Simran butique 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਤੁਹਾਡੇ ਵਾਸਤੇ ਬਹੁਤ ਹੀ ਘੱਟ ਰੇਟ 'ਚ ਸ਼ਿਮਰ ਦੇ ਸੂਟ ਲੈ ਕੇ ਆਏ ਹਾਂ ਜੀ। ਬਹੁਤ ਹੀ ਪਿਆਰੇ ਸੂਟ ਹੈ ਜੀ। ਪਹਿਲਾਂ ਤਾਂ ਤੁਹਾਨੂੰ ਸ਼ਿਮਰ ਦਾ ਪਤਾ ਅੱਜ ਕੱਲ੍ਹ ਕਿੰਨਾ ਟ੍ਰੈਂਡ ਹੈ ਜੀ। ਸੂਟ ਚੈੱਕ ਕਰੋ ਜੀ, ਸਾਰੇ ਤੇ ਤੁਹਾਨੂੰ ਵਰਕ ਮਿਲੂਗਾ ਜੀ। ਬਹੁਤ ਹੀ ਪਿਆਰਾ ਸੂਟ ਹੈ ਜੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤਾਂ ਜੋ ਆਉਣ ਵਾਲੀ ਵੀਡੀਓ ਦੀ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ ਜੀ। ਬਹੁਤ ਹੀ ਪਿਆਰਾ ਕਲਰ ਹੈ, ਗੋਲਡਨ ਜਿਹਾ ਕਲਰ ਹੈ ਜੀ। ਬਹੁਤ ਸੋਹਣਾ ਵਰਕ ਹੋਇਆ ਵਾ ਸੂਟ ਤੇ, ਤੇ ਸੂਟ ਦੀ ਲੁੱਕ ਬਣ ਕੇ ਬਹੁਤ ਸੋਹਣੀ ਆਊਗੀ ਜੀ। ਦੁਪੱਟਾ ਚੈੱਕ ਕਰੋ ਜੀ, ਦੁਪੱਟੇ ਸਾਰੇ ਤੇ ਤੁਹਾਨੂੰ ਵਰਕ ਮਿਲੂਗਾ ਜੀ। ਗੋਟਾ ਪੱਟੀ ਲਗਾ ਕੇ ਇਸ ਦੁਪੱਟੇ ਦੀ ਫਿਨਿਸ਼ਿੰਗ ਕਰੀ ਹੋਈ ਹੈ ਜੀ। ਬਹੁਤ ਪਿਆਰਾ, ਬਹੁਤ ਹੀ ਲਾਈਟ weight ਤੁਹਾਨੂੰ ਦੁਪੱਟਾ ਮਿਲੂਗਾ ਜੀ। ਇਹਦੇ ਵਿੱਚ ਤੁਹਾਨੂੰ ਦੂਜਾ ਕਲਰ ਮਿਲੂਗਾ ਜੀ। ਦੂਜਾ ਕਲਰ ਇਹਦੇ ਵਿੱਚ ਮਿਲੂਗਾ ਤੁਹਾਨੂੰ ਬਹੁਤ ਹੀ ਪਿਆਰਾ ਫਰੋਜ਼ੀ ਕਲਰ। ਬਹੁਤ ਸੋਹਣਾ ਤੁਹਾਨੂੰ ਫਰੋਜ਼ੀ ਕਲਰ ਮਿਲੂਗਾ ਜੀ। ਬਹੁਤ ਸੋਹਣਾ, ਬਹੁਤ ਪਿਆਰਾ। ਚੈੱਕ ਕਰੋ ਜੀ, ਬਹੁਤ ਸੋਹਣਾ ਤੁਹਾਨੂੰ ਫਰੋਜ਼ੀ ਕਲਰ ਮਿਲੂਗਾ ਜੀ। ਕਢਾਈ ਦੇਖੋ ਜੀ, ਹਰੇਕ ਦੀ ਤੁਹਾਨੂੰ ਅਲੱਗ-ਅਲੱਗ ਮਿਲੂਗੀ। ਬਹੁਤ ਸੌਫਟ ਸ਼ਿਮਰ ਹੈ ਜੀ, ਐਦਾਂ ਨਹੀਂ ਹੈਗੀ ਕਿ ਖੜੀ ਖੜੀ ਜੀ ਸ਼ਿਮਰ। ਤੁਹਾਡਾ ਸੂਟ ਬਣ ਕੇ ਬਹੁਤ ਸੋਹਣਾ ਰੈਡੀ ਹੋਊਗਾ ਜੀ। ਬਹੁਤ ਪਿਆਰੀ ਸ਼ਿਮਰ ਹੈ। ਆਲ ਓਵਰ ਇਕੱਠਾ ਤੁਹਾਨੂੰ 5 ਮੀਟਰ ਕੱਪੜਾ ਮਿਲੂਗਾ ਜੀ। ਦੁਪੱਟੇ ਤੇ ਤੁਹਾਨੂੰ ਐਦਾਂ ਬਹੁਤ ਸੋਹਣਾ ਕੰਮ ਕਰਿਆ ਵਾ ਮਿਲੂਗਾ ਜੀ। ਬਹੁਤ ਹੀ ਪਿਆਰਾ ਤੁਹਾਨੂੰ ਦੁਪੱਟੇ ਤੇ ਕੰਮ ਮਿਲੂਗਾ ਜੀ। ਦੁਪੱਟਾ ਵੀ ਤੁਹਾਨੂੰ ਨਾਲ ਸ਼ਿਮਰ ਦਾ ਹੀ ਮਿਲੂਗਾ ਜੀ। ਦੁਪੱਟਾ ਚੈੱਕ ਕਰੀ ਜਾਓ ਜੀ, ਬਹੁਤ ਪਿਆਰਾ ਤੁਹਾਨੂੰ ਸ਼ਿਮਰ ਦਾ ਸੂਟ ਮਿਲੂਗਾ ਜੀ, ਬਹੁਤ ਹੀ ਘੱਟ ਰੇਟ 'ਚ ਜੀ। ਬਹੁਤ ਸੌਫਟ ਸ਼ਿਮਰ ਹੈ ਜੀ, ਤੁਸੀਂ ਚੈੱਕ ਕਰੋ, ਬਹੁਤ ਲਾਈਟ weight shimmer ਹੈ ਜੀ। ਉਸ ਤੋਂ ਬਾਅਦ ਇਹਦੇ ਵਿੱਚ ਅਗਲਾ ਕਲਰ ਚੈੱਕ ਕਰੀ ਜਾਇਓ ਜੀ। ਕਲਰ ਬਹੁਤ ਹੀ ਪਿਆਰੇ ਆ ਜੀ, ਕਿਉਂਕਿ ਅੱਗੇ ਅੱਗੇ ਫੰਕਸ਼ਨ ਆ ਰਹੇ ਆ, ਬਹੁਤ ਸੋਹਣੇ ਲੱਗਣੇ ਆ ਸੂਟ, ਜੋ ਕਿ ਅੱਜ ਕੱਲ੍ਹ ਹੈ ਵੀ ਬਹੁਤ ਟ੍ਰੈਂਡ 'ਚ ਇਹ ਚੀਜ਼। ਸੂਟ ਦਾ ਚੈੱਕ ਕਰੋ ਜੀ ਵਰਕ। ਪਹਿਲਾਂ ਜੇ ਆਪਾਂ ਇੰਨੇ ਦਾ ਵਰਕ ਕਰਾਉਂਗੇ ਨਾ, ਜਿੰਨੇ ਦਾ ਤੁਹਾਨੂੰ ਪੂਰਾ ਅਸੀਂ ਸੂਟ ਦੇ ਰਹੇ ਹਾਂ, ਇੰਨਾ ਤਾਂ ਤੁਹਾਡਾ ਵਰਕ ਪਰ ਲੱਗ ਜਾਣਾ ਜੀ। ਬਹੁਤ ਹੀ ਪਿਆਰਾ ਸੂਟ ਬਣ ਕੇ ਰੈਡੀ ਹੋਣਾ ਜੀ। ਕਲਰ ਇਹ ਬਹੁਤ ਪਿਆਰਾ ਹੈ ਜੀ, ਪਿੰਕ ਜਿਹਾ ਕਲਰ ਹੈ ਸੂਟ ਦਾ ਜੀ, ਬਹੁਤ ਸੋਹਣਾ ਕਲਰ ਹੈ ਜੀ। ਦੁਪੱਟਾ ਚੈੱਕ ਕਰੋ ਜੀ, ਪੂਰਾ ਤੁਹਾਨੂੰ ਖੁੱਲ੍ਹਾ ਡੁੱਲਾ 2.5 ਮੀਟਰ ਦਾ ਦੁਪੱਟਾ ਮਿਲੂਗਾ ਜੀ। ਬਹੁਤ ਹੀ ਪਿਆਰਾ ਖੁੱਲ੍ਹਾ ਡੁੱਲਾ ਤੁਹਾਨੂੰ ਦੁਪੱਟਾ ਮਿਲੂਗਾ ਜੀ, ਬਹੁਤ ਸੋਹਣਾ ਕੱਟ ਵਰਕ ਹੋਇਆ ਹੋਇਆ ਜੀ ਦੁਪੱਟੇ ਤੇ। ਬਹੁਤ ਪਿਆਰਾ ਤੁਹਾਨੂੰ ਦੁਪੱਟਾ ਮਿਲੂਗਾ ਜੀ। ਕਲਰ ਬਹੁਤ ਪਿਆਰਾ ਹੈ, ਪਿੰਕ ਜਿਹਾ ਕਲਰ ਹੈ, ਮੈਨੂੰ ਲੱਗਦਾ ਬਿਲਕੁਲ ਤੁਹਾਨੂੰ ਸਹੀ ਦਿਖਦਾ ਹੋਊਗਾ ਕੈਮਰੇ 'ਚ। ਉਸ ਤੋਂ ਬਾਅਦ ਅਗਲਾ ਕਲਰ ਚੈੱਕ ਕਰੋ ਜੀ, ਥੋੜ੍ਹਾ ਜਿਹਾ ਫਰਕ ਹੈ ਜੀ, ਉਹ ਥੋੜ੍ਹਾ ਲਾਈਟ ਪਿੰਕ ਹੈ, ਇਹ ਉਹਦੇ ਨਾਲੋਂ ਥੋੜ੍ਹਾ ਜਿਹਾ ਡਾਰਕ ਆ ਜਾਂਦਾ ਜੀ। ਬਹੁਤ ਸੋਹਣੇ ਸੂਟ ਹੈ ਜੀ, ਬਹੁਤ ਪਿਆਰੇ, ਕਿਸੇ ਨੂੰ ਆਪਾਂ ਨੇ ਗਿਫਟ ਦੇਣਾ ਹੈ। ਕਲਰ, ਡਿਜ਼ਾਈਨ, ਕਢਾਈ ਦਾ ਕੰਮ ਚੈੱਕ ਕਰੋ ਜੀ, ਕਿੰਨੀ ਫਿਨਿਸ਼ਿੰਗ ਨਾਲ ਹੋਇਆ ਵਾ ਜੀ। ਗਲੇ ਦਾ ਕੰਮ ਮਿਲੂਗਾ ਜੀ ਤੁਹਾਨੂੰ, ਆਰੀ ਵਰਕ ਮਿਲੂਗਾ ਜੀ। ਬਹੁਤ ਹੀ ਪਿਆਰਾ ਕਲੀਆਂ ਵਾਂਗੂ ਕੰਮ ਹੋਇਆ ਵਾ ਜੀ, ਬਹੁਤ ਸੋਹਣਾ ਸੂਟ ਇਹ ਬਹੁਤ ਪਿਆਰਾ ਜੀ। ਬਹੁਤ ਲਾਈਟ weight shimmer ਹੈ ਜੀ, ਬਹੁਤ ਲਾਈਟ weight। ਹਰੇਕ ਦਾ ਡਿਜ਼ਾਈਨਿੰਗ ਅਲੱਗ-ਅਲੱਗ ਬਣੀ ਹੋਈ ਜੀ, ਅਸੀਂ ਖੁਦ ਸੂਟ ਰੈਡੀ ਕਰਵਾਉਂਦੇ ਹਾਂ ਜੀ। ਬਹੁਤ ਹੀ ਪਿਆਰਾ ਸੂਟ ਹੈ ਜੀ। ਦੁਪੱਟਾ ਦੇਖੋ, ਸੂਟ ਦੀ ਲੁੱਕ ਬਣ ਕੇ ਕਿੰਨੀ ਸੋਹਣੀ ਆਉਣੀ ਹੈ ਜੀ। ਬਹੁਤ ਪਿਆਰਾ ਸੂਟ ਹੈ ਜੀ, ਬਹੁਤ ਹੀ ਪਿਆਰਾ ਦੁਪੱਟਾ ਹੈ ਜੀ।
ਉਸ ਤੋਂ ਬਾਅਦ ਜੀ ਅਗਲਾ ਕਲਰ ਚੈੱਕ ਕਰੀ ਜਾਓ ਸੂਟਾਂ ਦਾ। ਸ਼ਿਮਰ ਦੇ ਹੀ ਤੁਹਾਨੂੰ ਸੂਟ ਮਿਲਣਗੇ। ਕਲਰ ਹੀ ਬਹੁਤ ਪਿਆਰਾ ਹੈ ਸੂਟ ਦਾ, ਬਹੁਤ ਸੋਹਣਾ ਕਲਰ ਹੈ ਜੀ, ਬਹੁਤ ਪਿਆਰਾ। ਡਿਜ਼ਾਈਨਿੰਗ, ਕਢਾਈ ਚੈੱਕ ਕਰੋ, ਬਹੁਤ ਸੋਹਣੀ ਹੈ ਜੀ। ਸੂਟਾਂ ਦਾ ਬਣ ਕੇ ਬਹੁਤ ਵਧੀਆ। ਉਹਦੇ ਵਿੱਚ ਗ੍ਰੀਨ ਥੋੜ੍ਹਾ ਟੱਚ ਦਿੱਤਾ ਹੋਇਆ, ਗ੍ਰੀਨ ਕਲਰ ਦੀ ਤੁਸੀਂ ਪਾਈਪਿੰਗ ਲਗਵਾ ਲਿਓ। ਸੂਟ ਦੀ ਬਹੁਤ ਸੋਹਣੀ ਲੁੱਕ ਬਣ ਕੇ ਰੈਡੀ ਹੋਣੀ ਹੈ ਜੀ। ਦੁਪੱਟਾ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਰੈਡੀ ਹੋਇਆ ਵਾ ਨਾਲ। ਦੁਪੱਟੇ ਦਾ ਵਰਕ ਚੈੱਕ ਕਰੋ ਜੀ, ਕਿੰਨਾ ਪਿਆਰਾ, ਬਹੁਤ ਸੋਹਣਾ ਤੁਹਾਨੂੰ ਦੁਪੱਟਾ ਮਿਲੂਗਾ ਜੀ, ਬਹੁਤ ਹੀ ਪਿਆਰਾ। ਬਹੁਤ ਲਾਈਟ weight suit ਹੈ ਜੀ, ਬਹੁਤ ਲਾਈਟ weight। ਅਗਲਾ ਕਲਰ ਚੈੱਕ ਕਰੋ ਜੀ, ਕਲਰ ਬਹੁਤ ਪਿਆਰੇ ਆ ਜੀ, ਬਹੁਤ ਲਾਈਟ ਲਾਈਟ ਜੇ, ਬਹੁਤ ਸੋਹਣੇ ਕਲਰ ਹੈ ਜੀ। ਆਹ ਸੂਟ ਚੈੱਕ ਕਰੋ ਜੀ, ਕਲਰ ਕਿੰਨਾ ਪਿਆਰਾ, ਕਲਰ ਬਹੁਤ ਪਿਆਰੇ ਆ ਜੀ, ਬਹੁਤ ਹੀ ਜ਼ਿਆਦਾ ਕਲਰ ਹੈ। ਦੇਖੋ ਜੀ, ਸੂਟ ਚੈੱਕ ਕਰੋ ਜੀ, ਡਿਜ਼ਾਈਨਿੰਗ, ਕਢਾਈ ਦੀ ਫਿਨਿਸ਼ਿੰਗ ਚੈੱਕ ਕਰੋ ਜੀ, ਬਹੁਤ ਵਧੀਆ ਫਿਨਿਸ਼ਿੰਗ ਨਾਲ ਕੰਮ ਹੋਇਆ ਵਾ ਜੀ। ਅਸੀਂ ਖੁਦ ਕੱਪੜਾ ਲੈ ਕੇ ਵਰਕ ਕਰਾਉਂਦੇ ਹਾਂ ਜੀ। ਬਹੁਤ ਹੀ ਪਿਆਰੀ, ਬਹੁਤ ਹੀ ਸੌਫਟ ਸ਼ਿਮਰ ਹੈ ਜੀ। ਬਹੁਤ ਸੋਹਣੇ ਸੂਟ ਹੈ ਜੀ, ਬਣ ਕੇ ਸੂਟ ਬਹੁਤ ਸੋਹਣੇ ਆਉਣੇ ਆ ਜੀ। ਤੁਸੀਂ ਕਿਤੇ ਵੀ ਬੈਠੇ ਆ ਜੀ, ਕਿਸੇ ਵੀ ਏਰੀਏ 'ਚ ਬੈਠੇ ਆ, ਸਿਰਫ ਤੁਸੀਂ ਵੀਡੀਓ ਦੇਖਣੀ, ਮੇਰਾ ਨੰਬਰ ਚੱਕੋ ਤੇ ਕਾਲ ਕਰੋ, ਆਪਣਾ ਸੂਟ ਬੁੱਕ ਕਰ ਸਕਦੇ ਆ ਜੀ। ਜਿੱਥੇ ਵੀ ਬੈਠੇ ਆ ਤੁਸੀਂ ਮੈਨੂੰ ਸਿਰਫ ਆਪਣਾ ਐਡਰੈਸ ਸੈਂਡ ਕਰਨਾ ਹੈ ਜੀ, ਤੁਹਾਨੂੰ ਸੂਟ ਮੈਂ ਤੁਹਾਡੇ ਘਰ ਤੱਕ ਪਹੁੰਚਾ ਦੇਣਾ ਜੀ। ਐਡਰੈਸ ਬਿਲਕੁਲ ਸਹੀ ਦੇਣਾ ਜੀ। ਗੂਗਲ ਪੇ, ਪੇਟੀਐਮ ਕੁਛ ਵੀ ਕਰ ਸਕਦੇ ਆ ਜੀ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ। ਜਿਹੜਾ ਵੀ ਸੂਟ ਇਹਨਾਂ ਸੂਟਾਂ 'ਚ ਤੁਹਾਨੂੰ ਪਸੰਦ ਆਉਂਦਾ ਹੈ, ਸਕਰੀਨਸ਼ਾਟ ਲੈ ਕੇ ਮੈਨੂੰ ਸੈਂਡ ਕਰੋ ਜੀ। Thank you so much. Parcel ਵੀ ਕਰਨਾ।